ਪਾਠ 8ਵਾਂ, ਪਰਛਾਵੇਂ। ਉਦੇਸ਼: ਬਿਨਾਂ ਕਿਸੇ ਦਿਖਾਵੇ ਅਤੇ ਸਵਾਰਥ ਤੋਂ ਕਿਸੇ ਲੋੜਵੰਦ ਦੀ ਸਹਾਇਤਾ ਕਰਨ ਲਈ ਪ੍ਰੇਰਿਤ ਕਰਨਾ। ਨਿੱਕੇ ਨਿੱਕੇ ਮਾਸੂਮ ਬੱਚੇ, ਇਕੱਲੀ ਬਿਮਾਰ ਪਤਨੀ, ਦੂਰ ਪਾਰ ਰਿਸ਼ਤਿਆਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਸੀ ਜੋ ਲੋੜ ਵੇਲੇ ਕੰਮ ਆ ਸਕੇ। ਪਤੀ ਸੁਦੂਰ ਅਫਰੀਕਾ ਦੇ ਕਿਸੇ ਹਸਪਤਾਲ ਵਿੱਚ ਬਿਮਾਰ ਸੀ। ਮਹੀਨਿਆਂ ਤੱਕ ਉਸ ਦਾ ਕੋਈ ਚਿੱਠੀ ਪੱਤਰ ਨਹੀਂ। ਹਰ ਰੋਜ਼ ਰੰਗ ਬਰੰਗੀਆਂ ਟਿਕਟਾਂ ਵਾਲੀ ਚਿੱਠੀ ਦੀ ਉਡੀਕ ਕਰਦੇ ਕਰਦੇ ਉਹ ਥੱਕ ਚੁੱਕੇ ਸਨ। ਡਾਕੀਏ ਦੀ ਹਰ ਰੋਜ਼ ਰਾਹ ਦੇਖਦੇ, ਪਰ ਡਾਕੀਆ ਸ਼ਾਇਦ ਇਹ ਰਸਤਾ ਭੁੱਲ ਚੁੱਕਾ ਸੀ। ਹਾਂ, ਬਹੁਤ ਲੰਬੇ ਸਮੇਂ ਬਾਅਦ ਇੱਕ ਦਿਨ ਚਿੱਠੀ ਮਿਲੀ, ਬੜੀ ਦਰਦ ਭਰੀ। ਨੈਰੋਬੀ ਦੇ ਕਿਸੇ ਹਸਪਤਾਲ ਵਿੱਚੋਂ ਲਿਖੀ ਗਈ।
ਰੰਗ ਦੇ ਭੇਦਭਾਵ ਕਾਰਨ ਪਹਿਲਾਂ ਹੀ ਯੂਰਪੀਅਨ ਲੋਕਾਂ ਦੇ ਹਸਪਤਾਲ ਵਿੱਚ ਜਗ੍ਹਾ ਨਹੀਂ ਮਿਲੀ। ਇਸੇ ਰੁਕਾਵਟ ਕਾਰਨ ਬਿਮਾਰੀ ਵੱਧਦੀ ਗਈ ਅਤੇ ਬਿਮਾਰੀ ਬੇਕਾਬੂ ਹੋ ਗਈ। ਡਾਕਟਰਾਂ ਨੇ ਆਪਰੇਸ਼ਨ ਦੀ ਸਲਾਹ ਦਿੱਤੀ ਹੈ। ਹੁਣ ਇਸੇ ਤਰ੍ਹਾਂ ਲੱਗਦਾ ਹੈ ਕਿ ਕੁਝ ਹੀ ਦਿਨਾਂ ਦਾ ਮਹਿਮਾਨ ਹਾਂ। ਬਾਅਦ ਵਿੱਚ ਤੁਹਾਡਾ ਸਭ ਦਾ ਕੀ ਬਣੂ? ਬੜੀ ਚਿੰਤਾ ਵਿੱਚ ਹਾਂ। ਸਭ ਇੱਕ ਦੂਸਰੇ ਕੋਲ ਹੁੰਦੇ ਤਾਂ। ਭਰੋਸਾ ਰੱਖਣਾ, ਪਰਮਾਤਮਾ ਸਭ ਦਾ ਪਾਲਣਹਾਰ ਹੈ। ਜੇ ਉਸਨੇ ਪੈਦਾ ਕੀਤਾ ਹੈ ਤਾਂ ਪਾਲਣਾ ਵੀ ਕਰੇਗਾ।
ਚਿੱਠੀ ਵਿੱਚ ਹੌਸਲਾ ਵੀ ਦਿੱਤਾ ਗਿਆ ਸੀ। ਪਤਨੀ ਚਿੱਠੀ ਪੜ੍ਹਦੀ ਗਈ ਅਤੇ ਉਸ ਦਾ ਰੋਣਾ ਨਾ ਥੰਮਿਆ ਅਤੇ ਬੱਚੇ ਮਾਯੂਸ ਹੋ ਕੇ ਰੋਣ ਹਾਕੇ ਮਾਂ ਦਾ ਮੂੰਹ ਤੱਕਦੇ ਰਹੇ। ਪਤਨੀ ਨੇ ਕਈ ਚਿੱਠੀਆਂ ਲਿਖੀਆਂ, ਫਿਰ ਤਾਰ, ਤਾਂ ਜਾ ਕੇ ਕੀਨੀਆ ਦੀ ਮੋਹਰ ਲੱਗੀ ਇੱਕ ਚਿੱਠੀ ਮਿਲੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਪਰਮਾਤਮਾ ਦਾ ਚਮਤਕਾਰ ਹੀ ਹੈ, ਹੁਣ ਹਾਲਤ ਸੁਧਰ ਰਹੀ ਹੈ, ਸਮਝੋ ਇੱਕ ਨਵਾਂ ਜਨਮ ਮਿਲਿਆ ਹੈ। ਥੋੜੇ ਦਿਨਾਂ ਬਾਅਦ ਫਿਰ ਇੱਕ ਚਿੱਠੀ ਮਿਲੀ, ਜਿਹੜੀ ਪਹਿਲੀ ਚਿੱਠੀ ਦੀ ਤਰ੍ਹਾਂ ਕਿਸੇ ਦੇ ਬੋਲ ਕੇ ਲਿਖਵਾਈ ਜਾਪਦੀ ਸੀ। ਹਾਲਤ ਵਿੱਚ ਕਾਫੀ ਸੁਧਾਰ ਹੈ, ਚਿੰਤਾ ਦੀ ਹੁਣ ਕੋਈ ਗੱਲ ਨਹੀਂ, ਪਹਿਲਾਂ ਦੀ ਤਰ੍ਹਾਂ ਹੀ ਕੁਝ ਰੁਪਏ ਵੀ ਮਿਲ ਗਏ। ਬੱਚਿਆਂ ਦੇ ਮੁਰਝਾਏ ਚਿਹਰੇ ਖਿੜ ਉੱਠੇ। ਪਤਨੀ ਦੀ ਵੀ ਹਾਲਤ ਕੁਝ ਸੁਧਰ ਗਈ। ਹੁਣ ਚਿੱਠੀਆਂ ਅਤੇ ਪੈਸੇ ਨਿਯਮਿਤ ਰੂਪ ਵਿੱਚ ਆਂਦੇ ਗਏ। ਇੱਕ ਚਿੱਠੀ ਵਿੱਚ ਲਿਖਿਆ ਸੀ ਕਿ ਹੱਥ ਦੇ ਆਪਰੇਸ਼ਨ ਤੋਂ ਬਾਅਦ ਹੁਣ ਉਹ ਆਪ ਚਿੱਠੀ ਨਹੀਂ ਲਿਖ ਸਕਦਾ, ਕਿਸੇ ਤੋਂ ਲਿਖਵਾ ਲੈਂਦਾ ਹੈ। ਉਸਨੇ ਇੱਕ ਨਵਾਂ ਟਾਈਪਰਾਈਟਰ ਖਰੀਦ ਲਿਆ। ਆਪਣਾ ਕਾਰੋਬਾਰ ਵੀ ਕੁਝ ਵਧਾ ਰਿਹਾ ਹੈ। ਨਵੀਂ ਜ਼ਮੀਨ ਖਰੀਦਣ ਦਾ ਇਰਾਦਾ ਹੈ। ਸ਼ਹਿਰ ਦੇ ਕੋਲ ਇੱਕ ਫਾਰਮ ਹਾਊਸ ਦੀ ਯੋਜਨਾ ਹੈ। ਘਰ ਦੇ ਬਾਰੇ, ਪਤਨੀ ਦੇ ਬਾਰੇ, ਬੱਚਿਆਂ ਦੀ ਪੜ੍ਹਾਈ ਦੇ ਬਾਰੇ ਕਿੰਨੇ ਹੀ ਪ੍ਰਸ਼ਨ ਚਿੱਠੀ ਵਿੱਚ ਸਨ। ਕਈ ਗੱਲਾਂ ਬੜੀਆਂ ਉਤਸ਼ਾਹਜਨਕ ਸਨ। ਸ਼ਾਇਦ ਡੁੱਬਦੀ ਕਿਸ਼ਤੀ ਹੌਲੇ-ਹੌਲੇ ਕਿਨਾਰੇ ਤੇ ਆ ਰਹੀ ਸੀ। ਲਗਭਗ 3 ਸਾਲ ਬੀਤ ਗਏ। ਚਿੱਠੀਆਂ ਤੇ ਚਿੱਠੀਆਂ ਆਉਂਦੀਆਂ ਜਾਂਦੀਆਂ ਰਹੀਆਂ। ਕਈ ਚਿੱਠੀਆਂ ਵਿੱਚ ਥੋੜਾ ਵਕਤ ਕੱਢ ਕੇ ਘਰ ਆਉਣ ਦੀ ਖੁਆਇਸ਼ ਦਾ ਵੀ ਜ਼ਿਕਰ ਕੀਤਾ ਗਿਆ ਸੀ। ਬੱਚੇ ਬਹੁਤ ਯਾਦ ਕਰਦੇ ਹਨ, ਦੇਖਣ ਲਈ ਤਰਸ ਰਹੇ ਹਨ। ਜੋ ਜੋ ਤੁਸੀਂ ਹਿਦਾਇਤਾਂ ਲਿਖਦੇ ਹੋ, ਉਸ ਦਾ ਪਾਲਣ ਕੀਤਾ ਜਾਂਦਾ ਹੈ। ਮਾਂ ਨੂੰ ਕਿਸੇ ਕਿਸਮ ਦਾ ਕਸ਼ਟ ਨਹੀਂ ਦਿੰਦੇ, ਕਹਿਣਾ ਮੰਨਦੇ ਹਨ। ਪੜ੍ਹਾਈ ਵਿੱਚ ਬਹੁਤ ਮਿਹਨਤ ਕਰਦੇ ਹਨ।
ਅੰਜੂ ਕਹਿੰਦਾ ਹੈ, ਵੱਡਾ ਹੋ ਕੇ ਉਹ ਵੀ ਪਾਪਾ ਦੀ ਤਰ੍ਹਾਂ ਅਫਰੀਕਾ ਜਾਵੇਗਾ, ਇੰਜੀਨੀਅਰ ਬਣੇਗਾ, ਪਾਪਾ ਨਾਲ ਖੂਬ ਕੰਮ ਕਰੇਗਾ। ਹੁਣ ਉਹ ਪੂਰੇ 12 ਸਾਲ ਦਾ ਹੋ ਗਿਆ ਹੈ। 6ਵੀਂ ਜਮਾਤ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮਾਸਟਰ ਜੀ ਕਹਿੰਦੇ ਹਨ ਕਿ ਉਸ ਨੂੰ ਵਜ਼ੀਫਾ ਮਿਲੇਗਾ। ਤਨੂ ਹੁਣ 18 ਸਾਲ ਦੀ ਹੋ ਚੁੱਕੀ ਹੈ। ਉਸ ਦਾ ਵਿਆਹ ਵੀ ਕਰਨਾ ਹੈ। ਕਿਤੇ ਕੋਈ ਚੰਗਾ ਜਿਹਾ ਲੜਕਾ ਆਪਣੀ ਜਾਤ ਬਿਰਾਦਰੀ ਦਾ ਮਿਲ ਜਾਵੇ ਤਾਂ ਚੰਗਾ ਹੈ। ਇਸ ਚਿੱਠੀ ਦੇ ਜਵਾਬ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਸਨ। ਇਸ ਵਕਤ ਤਾਂ ਨਹੀਂ, ਹਾਂ ਅਗਲੇ ਸਾਲ ਤਨੂ ਦੇ ਵਿਆਹ ਤੇ ਜ਼ਰੂਰ ਆਵਾਂਗਾ। ਯੋਗ ਵਰ ਤਾਂ ਇੱਥੇ ਵੀ ਮਿਲ ਸਕਦੇ ਹਨ, ਪਰ ਅਫਰੀਕਾ ਵਰਗੇ ਦੇਸ਼ ਵਿੱਚ ਉਹ ਲੜਕੀ ਦਾ ਵਿਆਹ ਕਰਨ ਦੇ ਪੱਖ ਵਿੱਚ ਨਹੀਂ ਹੈ। ਦਾਜ ਦੀ ਚਿੰਤਾ ਨਾ ਕਰਨ ਨੂੰ ਕਿਹਾ, ਬਸ ਯੋਗ ਵਰ ਢੂੰਡਣ ਨੂੰ ਕਿਹਾ। ਲੜਕੇ ਦੀ ਤਲਾਸ਼ ਵਿੱਚ ਜ਼ਿਆਦਾ ਭਟਕਣ ਦੀ ਲੋੜ ਨਹੀਂ ਪਈ। ਸੌਖਿਆਂ ਹੀ ਖਾਂਦਾ ਪੀਂਦਾ ਘਰ ਮਿਲ ਗਿਆ। ਸ਼ਾਇਦ ਇੰਨਾ ਚੰਗਾ ਘਰਾਨਾ ਨਾ ਮਿਲਦਾ। ਲੜਕੀ ਦਾ ਪਿਤਾ ਅਫਰੀਕਾ ਵਿੱਚ ਚੰਗਾ ਪੈਸਾ ਕਮਾ ਰਿਹਾ ਹੈ। ਇਸ ਵਹਿਮ ਨੇ ਸਭ ਕੁਝ ਸਹਿਜ ਨਾਲ ਕਰਨ ਦੀ ਇਜਾਜ਼ਤ ਦੇ ਦਿੱਤੀ। ਵਿਆਹ ਦੀ ਤਰੀਕ ਤੈਅ ਹੋ ਗਈ। ਨਰੋਬੀ ਤੋਂ ਚਿੱਠੀ ਆਈ ਕਿ ਉਹ ਸਮੇਂ ਤੇ ਪਹੁੰਚ ਰਿਹਾ ਹੈ। ਗਹਿਣੇ ਕੱਪੜੇ ਸਾਰੇ ਉਹ ਅਫਰੀਕਾ ਤੋਂ ਬਣਵਾ ਕੇ ਲਿਆਵੇਗਾ। ਲੇਕਿਨ ਵਿਆਹ ਤੇ ਉਹ ਚਾਹ ਕੇ ਵੀ ਨਹੀਂ ਪਹੁੰਚ ਪਾਇਆ। ਮਜਬੂਰੀਆਂ ਨਾਲ ਭਰੀ ਇੱਕ ਲੰਮੀ ਚਿੱਠੀ ਮਿਲੀ। ਇਸੇ ਦੌਰਾਨ ਜਿਹੜਾ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ, ਉਸ ਵਿੱਚ ਮਜ਼ਦੂਰਾਂ ਦੀ ਹੜਤਾਲ ਚੱਲ ਰਹੀ ਹੈ। ਇਸ ਸੰਕਟ ਦੀ ਘੜੀ ਉਹ ਇਸ ਹਾਲਾਤ ਵਿੱਚ ਨਹੀਂ ਆ ਸਕਦਾ। ਹਾਂ, ਕੱਪੜੇ ਅਤੇ ਗਹਿਣੇ ਭਿਜਵਾ ਦਿੱਤੇ ਹਨ। ਨਵੇਂ ਵਿਆਹੇ ਜੋੜੇ ਦੀਆਂ ਤਸਵੀਰਾਂ ਜ਼ਰੂਰ ਭੇਜ ਦੇਣ ਤੇ ਜ਼ੋਰ ਦਿੱਤਾ। ਉਹ ਉਡੀਕ ਕਰੇਗਾ। ਖੈਰ, ਵਿਆਹ ਧੂਮ-ਧਾਮ ਨਾਲ ਹੋ ਗਿਆ। ਵਿਆਹ ਦੀਆਂ ਸਾਰੀਆਂ ਤਸਵੀਰਾਂ ਭੇਜ ਦਿੱਤੀਆਂ ਗਈਆਂ। ਅੱਜੂ ਨੇ ਇਸ ਸਾਲ ਕਈ ਇਨਾਮ ਜਿੱਤੇ। ਹਾਈ ਸਕੂਲ ਦੀ ਪ੍ਰੀਖਿਆ ਵਿੱਚ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਖੇਡਾਂ ਵਿੱਚ ਵੀ ਪਹਿਲਾ, ਬਹੁਤ ਸਾਰੇ ਸਰਟੀਫਿਕੇਟ ਮਿਲੇ, ਵਜ਼ੀਫਾ ਮਿਲਿਆ। ਇਨਾਮ ਵਿੱਚ ਮਿਲੀਆਂ ਸਾਰੀਆਂ ਚੀਜ਼ਾਂ ਦੀਆਂ ਤਸਵੀਰਾਂ ਪਿਤਾ ਜੀ ਨੂੰ ਭੇਜਣਾ ਨਾ ਭੁੱਲੇ। ਇਸ ਦੇ ਬਦਲੇ ਕੀਮਤੀ ਕੈਮਰਾ ਅਤੇ ਗਰਮ ਸੂਟ ਦਾ ਕੱਪੜਾ ਆਇਆ। ਇੱਕ ਬਹੁਤ ਸੁੰਦਰ ਘੜੀ ਅਤੇ ਜਜ਼ਬਾਤਾਂ ਭਰੀ ਇੱਕ ਲੰਮੀ ਚਿੱਠੀ ਆਈ, ਜਿਸ ਵਿੱਚ ਲਿਖਿਆ ਸੀ, ਤੁਹਾਡਾ ਪਿਤਾ ਬੱਚਿਆਂ ਦੀਆਂ ਉਮੀਦਾਂ ਤੇ ਹੀ ਜੀ ਰਿਹਾ ਹੈ। ਪਤਨੀ ਦੀ ਸਿਹਤ ਠੀਕ ਰਹਿਣੀ ਚਾਹੀਦੀ ਹੈ। ਬੱਚੇ ਇਸੇ ਤਰ੍ਹਾਂ ਨਾਂ ਰੋਸ਼ਨ ਕਰਦੇ ਰਹਿਣ। ਉਹਨਾਂ ਦੇ ਸਹਾਰੇ ਹੀ ਸ਼ਾਇਦ ਉਹ ਕੁਝ ਚਿਰ ਹੋਰ ਜੀ ਸਕੇ। ਇਹ ਸਾਰਾ ਕਾਰੋਬਾਰ ਉਹਨਾਂ ਦੇ ਲਈ ਹੀ ਹੈ। ਪਰ ਅਨੇਕ ਵਾਅਦੇ ਕਰਨ ਤੇ ਵੀ ਘਰ ਆਉਣਾ ਸੰਭਵ ਨਹੀਂ ਹੋ ਪਾਉਂਦਾ। ਹਰ ਵਾਰ ਕੁਝ ਨਾ ਕੁਝ ਰੁਕਾਵਟਾਂ ਆ ਜਾਂਦੀਆਂ ਅਤੇ ਉਸ ਦਾ ਆਉਣਾ ਰੁਕ ਜਾਂਦਾ। ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਬੱਚਿਆਂ ਨੇ ਹੁਣ ਵੀ ਲਿਖ ਭੇਜਿਆ ਕਿ ਉਹਨਾਂ ਦਾ ਘਰ ਆਉਣਾ ਕਠਿਨ ਹੋ ਰਿਹਾ ਹੈ, ਤਾਂ ਅਸੀਂ ਅਫਰੀਕਾ ਆ ਜਾਂਦੇ ਹਾਂ। ਕੁਝ ਸਾਲ ਉਹ ਉਹਨਾਂ ਨਾਲ ਇਕੱਠੇ ਬਿਤਾ ਲੈਣਗੇ। ਉੱਤਰ ਵਿੱਚ ਉਹਨਾਂ ਨੂੰ ਸਿਰਫ ਇੰਨਾ ਹੀ ਲਿਖਿਆ ਮਿਲਿਆ ਕਿ ਕੰਮ ਇੰਨਾ ਵੱਧ ਗਿਆ ਹੈ ਕਿ ਨਰੋਬੀ ਅਤੇ ਮੋਬਾਸਾ ਤੋਂ ਇਲਾਵਾ ਉਸ ਨੂੰ ਕਈ ਥਾਵਾਂ ਤੇ ਹੀ ਨਿਯਮਿਤ ਰੂਪ ਵਿੱਚ ਜਾਣਾ ਪੈਂਦਾ ਹੈ। ਇੱਥੇ ਇੰਨੇ ਵਿਸ਼ਵਾਸਯੋਗ ਆਦਮੀ ਨਹੀਂ ਮਿਲਦੇ। ਉਸ ਨੂੰ ਆਪ ਹੀ ਸਭ ਕੁਝ ਦੇਖਣਾ ਪੈਂਦਾ ਹੈ। ਇੱਥੋਂ ਦੀ ਪੜ੍ਹਾਈ, ਵਾਤਾਵਰਨ ਆਦਿ ਅਨੇਕਾਂ ਪ੍ਰਸ਼ਨ ਪੱਤਰ ਵਿੱਚ ਸਨ। ਅੱਜੂ ਜਦੋਂ ਤੱਕ ਪੜ੍ਹਾਈ ਪੂਰੀ ਨਹੀਂ ਕਰ ਲੈਂਦਾ, ਓਨੀ ਦੇਰ ਕੁਝ ਨਹੀਂ ਹੋ ਸਕਦਾ। ਕਿਸੇ ਵੇਲੇ ਉਹ ਸਮਾਂ ਕੱਢ ਕੇ ਘਰ ਆਉਣ ਦੀ ਕੋਸ਼ਿਸ਼ ਕਰੇਗਾ। ਉਸ ਨੂੰ ਵੀ ਬੱਚਿਆਂ ਦੀ ਬੜੀ ਯਾਦ ਆਉਂਦੀ ਹੈ, ਪਰ ਮਜਬੂਰੀ ਅੱਗੇ ਆ ਜਾਂਦੀ ਹੈ। ਅੰਤ ਉਹ ਦਿਨ ਵੀ ਆ ਗਿਆ ਜਦੋਂ ਅੱਜੂ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ। ਕਿਸੇ ਚੰਗੀ ਜਗ੍ਹਾ ਨੌਕਰੀ ਦੀ ਭਾਲ ਵੀ ਸ਼ੁਰੂ ਹੋ ਗਈ। ਜਦੋਂ ਪਿਤਾ ਦੇ ਘਰ ਆਉਣ ਦੀ ਕੋਈ ਵੀ ਸੰਭਾਵਨਾ ਨਾ ਦਿਖਾਈ ਦਿੱਤੀ ਤਾਂ ਉਸਨੇ ਪਿਤਾ ਵੱਲ ਪੱਤਰ ਲਿਖਿਆ, ਅੰਮਾ ਬਿਮਾਰ ਰਹਿੰਦੀ ਹੈ, ਇੱਕ ਵਾਰ ਦੇਖਣਾ ਚਾਹੁੰਦੀ ਹੈ। ਉੱਤਰ ਵਿੱਚ ਇੱਕ ਲੰਬਾ ਚੌੜਾ ਪੱਤਰ ਮਿਲਿਆ ਅਤੇ ਨਾਲ ਇਲਾਜ ਲਈ ਪੈਸੇ, ਪਰੰਤੂ ਇਸ ਵਾਰ ਅੱਜੂ ਨੇ ਹੀ ਜਾਣ ਦਾ ਪ੍ਰੋਗਰਾਮ ਬਣਾ ਲਿਆ। ਟਿਕਟ ਖਰੀਦ ਲਈ ਗਈ, ਪਾਸਪੋਰਟ ਵੀਜ਼ਾ ਵੀ ਦੇਖਦੇ ਦੇਖਦੇ ਬਣ ਗਿਆ ਅਤੇ ਉਹ ਦਿਨ ਵੀ ਆ ਗਿਆ ਜਦੋਂ ਦਿੱਲੀ ਤੋਂ ਹਵਾਈ ਜਹਾਜ਼ ਰਵਾਨਾ ਹੋ ਗਿਆ। ਉਸ ਦੇ ਮਨ ਵਿੱਚ ਵਾਰ-ਵਾਰ ਵਲਵਲੇ ਉੱਠਦੇ, ਉਸ ਦੇ ਪਿਤਾ ਜੀ ਉਸ ਨੂੰ ਦੇਖ ਕੇ ਕਿੰਨੇ ਹੈਰਾਨ ਹੋ ਜਾਣਗੇ। ਉਹਨਾਂ ਨੇ ਤਾਂ ਕਲਪਨਾ ਵੀ ਨਹੀਂ ਕੀਤੀ ਹੋਏਗੀ ਕਿ ਅੱਜੂ ਇੰਨੀ ਦੂਰ ਵਿਦੇਸ਼ ਵਿੱਚ ਆ ਜਾਵੇਗਾ। ਉਹਨਾਂ ਦੀਆਂ ਨਜ਼ਰਾਂ ਵਿੱਚ ਤਾਂ ਉਹ ਅੱਜ ਵੀ ਓਨਾ ਹੀ ਛੋਟਾ ਹੋਵੇਗਾ ਜਦੋਂ ਉਹ ਨਿੱਕਰ ਪਾ ਕੇ ਵਿਹੜੇ ਵਿੱਚ ਗੁੱਲੀ ਡੰਡਾ ਖੇਡਦਾ ਸੀ। ਨੈਰੋਬੀ ਦੇ ਹਵਾਈ ਅੱਡੇ ਤੇ ਉਤਰ ਕੇ ਉਹ ਸਿੱਧਾ ਉਸ ਪਤੇ ਤੇ ਗਿਆ ਜਿਹੜਾ ਪੱਤਰ ਵਿੱਚ ਲਿਖਿਆ ਹੋਇਆ ਸੀ, ਪਰੰਤੂ ਉੱਥੇ ਤਾਲਾ ਲੱਗਿਆ ਹੋਇਆ ਸੀ। ਹਾਂ, ਉਸ ਦੇ ਪਿਤਾ ਜੀ ਦੀ ਪੁਰਾਣੀ ਧੁੰਦਲੀ ਜਿਹੀ ਨਾਂ ਦੀ ਪਲੇਟ ਜ਼ਰੂਰ ਲੱਗੀ ਹੋਈ ਸੀ। ਆਂਢ ਗੁਆਂਢ ਤੋਂ ਪੁੱਛਣ ਤੇ ਪਤਾ ਚੱਲਾ ਕਿ ਇੱਕ ਬਜ਼ੁਰਗ ਭਾਰਤੀ ਜ਼ਰੂਰ ਇੱਥੇ ਰਹਿੰਦੇ ਹਨ। ਰਾਤ ਨੂੰ ਦਫ਼ਤਰ ਤੋਂ ਲੇਟ ਆਉਂਦੇ ਹਨ, ਕਿਸੇ ਦੇ ਨਾਲ ਮਿਲਦੇ ਜੁਲਦੇ ਨਹੀਂ, ਇਕੱਲੇ ਹੀ ਰਹਿੰਦੇ ਹਨ। ਉਹ ਬਾਹਰ ਵਿਹੜੇ ਵਿੱਚ ਰੱਖੇ ਬੈਂਚ ਤੇ ਬੈਠ ਗਿਆ ਅਤੇ ਉਡੀਕ ਕਰਦਾ ਰਿਹਾ। ਰਾਤ ਨੂੰ ਇੱਕ ਬੁੱਢਾ ਆਦਮੀ ਤਾਲਾ ਖੋਲ੍ਹਣ ਲੱਗਿਆ ਤਾਂ ਦੇਖਿਆ ਇੱਕ ਨੌਜਵਾਨ ਸਾਹਮਣੇ ਬੈਠਾ ਊਂਘ ਰਿਹਾ ਸੀ। ਉਸ ਦਾ ਨਾਂ ਪੁੱਛਿਆ ਤਾਂ ਉਸ ਬਜ਼ੁਰਗ ਨੇ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ, ਬੜਾ ਆਦਰ ਸਤਿਕਾਰ ਅਤੇ ਪਿਆਰ ਦਿੱਤਾ। ਖਾਣਾ ਖਾਣ ਤੋਂ ਬਾਅਦ ਉਹ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਏ। ਕੰਧ ਦੇ ਵੱਲ ਇਸ਼ਾਰਾ ਕੀਤਾ। ਇੱਕ ਤਸਵੀਰ ਵਿੱਚ ਮਾਂ ਦੀ ਗੋਦ ਵਿੱਚ ਇੱਕ ਛੋਟਾ ਬੱਚਾ ਖੇਡ ਰਿਹਾ ਸੀ।
ਇਹ ਤਸਵੀਰ ਕਿਸ ਦੀ ਹੈ?
ਨੌਜਵਾਨ ਨੇ ਬੜੇ ਧਿਆਨ ਨਾਲ ਦੇਖਿਆ ਅਤੇ ਸ਼ਰਮਾਂਦਾ ਹੋਇਆ ਕਿਹਾ,
ਮੇਰੀ।
ਬਜ਼ੁਰਗ ਬੜੀ ਜ਼ੋਰ ਦੀ ਹੱਸੇ ਅਤੇ ਕਿਹਾ,
ਮੇਰੇ ਬੱਚੇ, ਤੂੰ ਇੰਨਾ ਵੱਡਾ ਹੋ ਗਿਆ ਹੈ। ਸੱਚ, ਇੰਨੇ ਸਾਲ ਬੀਤ ਗਏ, ਜਿਸ ਤਰ੍ਹਾਂ ਕੱਲ੍ਹ ਦੀ ਗੱਲ ਹੋਵੇ।
ਬਜ਼ੁਰਗ ਨੇ ਨੌਜਵਾਨ ਦੇ ਚਿਹਰੇ ਵੱਲ ਦੇਖਦਿਆਂ ਕਿਹਾ,
ਤੂੰ ਸ਼ਾਇਦ ਨਹੀਂ ਜਾਣਦਾ, ਮੈਂ ਤੇਰੇ ਪਿਤਾ ਦਾ ਕਿੰਨਾ ਜਿਗਰੀ ਦੋਸਤ ਹਾਂ। ਕਿੰਨੇ ਲੰਬੇ ਸਮੇਂ ਤੱਕ ਅਸੀਂ ਇਕੱਠੇ ਰਹੇ, ਦੋ ਦੋਸਤਾਂ ਦੀ ਤਰ੍ਹਾਂ ਨਹੀਂ, ਦੋ ਭਰਾਵਾਂ ਵਾਂਗ। ਉਸੇ ਨੇ ਹੀ ਮੈਨੂੰ ਭਾਰਤ ਤੋਂ ਇੱਥੇ ਬੁਲਾਇਆ ਸੀ। ਬੜੀ ਲਗਨ ਅਤੇ ਪਿਆਰ ਨਾਲ ਮੈਨੂੰ ਸਾਰਾ ਕੰਮ ਸਿਖਾਇਆ, ਮੈਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ।
ਫਿਰ ਅਸੀਂ ਸਾਂਝੇ ਤੌਰ ਤੇ ਇਹ ਕੰਮ ਸ਼ੁਰੂ ਕੀਤਾ। ਅੱਜ ਨੈਰੋਬੀ ਦੀ ਇਹ ਮੰਨੀ ਪਰਮੰਨੀ ਫਰਮ ਹੈ। ਇਹ ਸਭ ਉਸੇ ਦੀ ਬਦੌਲਤ ਹੈ।
ਕਹਿੰਦੇ-ਕਹਿੰਦੇ ਉਹ ਭਾਵੁਕ ਹੋ ਗਏ। ਅੱਜੂ ਦਾ ਹੱਥ ਆਪਣੇ ਹੱਥ ਵਿੱਚ ਲੈਂਦੇ ਹੋਏ ਬੋਲੇ,
ਤੇਰੀ ਮਾਂ ਦੀ ਸਿਹਤ ਕਿਵੇਂ ਹੈ? ਅੱਛੀ ਹੈ? ਭੈਣ ਭਰਾ ਸਭ ਠੀਕ ਨੇ? ਕਿਤੇ ਕੋਈ ਕਠਿਨਾਈ ਤਾਂ ਨਹੀਂ? ਨਾ, ਸਭ ਠੀਕ ਹੈ। ਬਸ ਇਹੀ ਮੈਂ ਚਾਹੁੰਦਾ ਸੀ, ਇਹੀ।
ਹੌਲੀ ਜਿਹੀ ਉਸ ਬਜ਼ੁਰਗ ਨੇ ਬੜੇ ਪਿਆਰ ਨਾਲ ਅੱਜੂ ਨੂੰ ਗਲੇ ਨਾਲ ਲਗਾਇਆ। ਕੁਝ ਦੇਰ ਬਾਅਦ ਉਹ ਸੋਚ ਵਿੱਚ ਪੈ ਗਿਆ। ਫਿਰ ਚੁੱਪ ਭੰਗ ਹੋਈ ਅਤੇ ਉਹ ਖਿਆਲਾਂ ਵਿੱਚ ਗੁੰਮ ਹੌਲੀ ਜਿਹੇ ਬੋਲੇ,
ਦੇਖੋ ਬੇਟਾ, ਤਿਣਕੇ ਦੇ ਸਹਾਰੇ ਨਾਲ ਹੀ ਹਰ ਕੋਈ ਜੀ ਲੈਂਦਾ ਹੈ, ਪਰੰਤੂ ਕਦੇ-ਕਦੇ ਅਸੀਂ ਤਿਣਕਿਆਂ ਦੇ ਪਰਛਾਵੇਂ ਦੇ ਆਸਰੇ ਵੀ ਤੂਫਾਨਾਂ ਚੋਂ ਬਾਹਰ ਨਿਕਲ ਆਉਂਦੇ ਹਾਂ। ਬਹੁਤਿਆਂ ਦਾ ਜੀਵਨ ਇਹਨਾਂ ਤਿਣਕਿਆਂ ਦੇ ਪਰਛਾਵਿਆਂ ਦੇ ਸਹਾਰੇ ਹੀ ਟਿਕਿਆ ਹੋਇਆ ਹੈ। ਜੇ ਇਹਨਾਂ ਤਿਣਕਿਆਂ ਦੇ ਪਰਛਾਵਿਆਂ ਦਾ ਸਹਾਰਾ ਹੀ ਖਤਮ ਹੋ ਜਾਵੇ ਤਾਂ ਰਹਿੰਦੀ ਖੂੰਹਦੀ ਆਸ ਵੀ ਖਤਮ ਹੋ ਜਾਵੇਗੀ ਤੇ ਕਿੰਨੇ ਜੀਵਨ ਢਹਿ ਢੇਰੀ ਹੋ ਜਾਣਗੇ। ਜ਼ਰਾ ਸੋਚੋ ਬੇਟੇ।
ਹੌਲੀ ਜਿਹੇ ਖੰਘੇ।
ਜੇ ਤੇਰੇ ਪਿਤਾ ਜੀ ਦੀ ਮੌਤ ਅੱਜ ਤੋਂ 15-20 ਸਾਲ ਪਹਿਲਾਂ ਹੋ ਜਾਂਦੀ ਤਾਂ ਕੀ ਹੁੰਦਾ? ਚਾਹੇ ਉਹ ਚੰਗਾ ਪੈਸਾ ਤੁਹਾਡੇ ਨਾਂ ਕਰ ਜਾਂਦੇ।
ਉਹਨਾਂ ਨੇ ਅੱਜੂ ਦੇ ਅੰਦਰ ਚੱਲ ਰਹੇ ਵਲਵਲਿਆਂ ਨੂੰ ਸਾਫ਼ ਉਸ ਦੇ ਚਿਹਰੇ ਤੇ ਦੇਖ ਲਿਆ ਸੀ। ਉਹ ਕਹਿਣ ਲੱਗੇ,
ਤੁਸੀਂ ਇਹ ਸਦਮਾ ਬਰਦਾਸ਼ਤ ਨਹੀਂ ਕਰਨਾ ਸੀ। ਤੁਸੀਂ ਸਾਰੇ ਟੁੱਟ ਜਾਂਦੇ। ਮਾਂ ਰੋ ਰੋ ਕੇ ਮਰ ਜਾਂਦੀ। ਤੂੰ ਇੰਨੇ ਹੌਸਲੇ ਨਾਲ ਨਹੀਂ ਪੜ੍ਹ ਸਕਦਾ ਸੀ। ਅੱਜ ਤੂੰ ਜਿੱਥੇ ਹੈ ਉੱਥੇ ਨਹੀਂ ਪਹੁੰਚ ਸਕਦਾ ਸੀ। ਤੁਸੀਂ ਸਾਰੇ ਉਸ ਖਾਈ ਵਿੱਚ ਹੁੰਦੇ ਜਿੱਥੇ ਤੁਹਾਨੂੰ ਹਨੇਰੇ ਤੋਂ ਇਲਾਵਾ ਕੁਝ ਵੀ ਨਹੀਂ ਦਿਖਣਾ ਸੀ।
ਉਹਨਾਂ ਨੇ ਆਪਣੇ ਸੁੱਕੇ ਹੋਏ ਬੁੱਲ੍ਹਾਂ ਨੂੰ ਜੀਭ ਨਾਲ ਗਿੱਲਾ ਕੀਤਾ ਅਤੇ ਫਿਰ ਕਿਹਾ,
ਅਸੀਂ ਕਮਜ਼ੋਰ ਹੁੰਦੇ ਹੋਏ ਵੀ, ਇਕੱਲੇ ਹੁੰਦੇ ਹੋਏ ਵੀ ਇਹਨਾਂ ਤਿਣਕਿਆਂ ਦੇ ਪਰਛਾਵਿਆਂ ਦੇ ਸਹਾਰੇ ਕਿੰਨੇ ਭਿਆਨਕ ਰਸਤੇ ਪਾਰ ਕਰ ਜਾਂਦੇ ਹਾਂ।
ਉਹਨਾਂ ਦਾ ਗਲਾ ਭਰ ਆਇਆ। ਕਹਿਣ ਲੱਗੇ,
ਤੇਰੇ ਪਿਤਾ ਜੀ ਨੂੰ ਗੁਜ਼ਰਿਆਂ ਕਾਫੀ ਅਰਸਾ ਹੋ ਗਿਆ ਹੈ। ਮੈਂ ਉਹਨਾਂ ਦੇ ਹਿੱਸੇ ਦੇ ਪੈਸੇ ਤੁਹਾਨੂੰ ਨਿਯਮਤ ਰੂਪ ਵਿੱਚ ਭੇਜਦਾ ਰਿਹਾ। ਕਿੰਨੇ ਸਾਲਾਂ ਤੋਂ ਮੈਂ ਇਸੇ ਦਿਨ ਦੀ ਉਡੀਕ ਵਿੱਚ ਸਾਂ। ਹੁਣ ਤੂੰ ਵੱਡਾ ਹੋ ਗਿਆ ਏਂ। ਆਪਣੇ ਇਸ ਕਾਰੋਬਾਰ ਵਿੱਚ ਹੁਣ ਤੂੰ ਮੇਰਾ ਹੱਥ ਵਟਾ। ਤੇਰੇ ਪਿਤਾ ਜੀ ਨੂੰ ਦਿੱਤਾ ਵਚਨ ਹੁਣ ਪੂਰਾ ਹੋ ਗਿਆ ਹੈ।
ਉਹ ਕੰਧ ਤੇ ਟੰਗੀ ਇੱਕ ਧੁੰਦਲੀ ਜਿਹੀ ਤਸਵੀਰ ਨੂੰ ਨਾ ਜਾਣੇ ਕੀ ਕੀ ਸੋਚਦੇ ਹੋਏ ਦੇਖਦੇ ਰਹੇ। ਕੀ ਸਿੱਖਿਆ? ਆਦਰਸ਼ ਮਿੱਤਰਤਾ ਕੀ ਹੁੰਦੀ ਹੈ?